ਗੁਲਾਬ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬਾਬੇ ਜੋਗੀ ਪੀਰ ਦਾ ਮੇਲਾ, ਮੇਰਾ ਨਾਮ ਗੁਲਾਬ ਸਿੰਘ, ਪਿੰਡ ਆਪਲਾ ਖੁਰਦ, ਜ਼ਿਲ੍ਹਾ ਮਾਨਸਾ ਜੀ। ਜਿਹੜਾ ਬਾਬੇ ਜੋਗੀ ਪੀਰ ਦਾ ਮੇਲਾ, ਇਹ ਚਹਿਲਾਂ ਦਾ ਮੇਲਾ ਹੈ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਨੇ। ਸਾਲ 'ਚ ਦੋ ਵਾਰੀ ਭਰਦਾ ਇਹ। ਗੰਢ ਜੋੜੇ ਬਾਬੇ ਦੀ ਕਿੰਨੀ ਕਿਰਪਾ, ਬਾਬਾ ਹਰੀਦਾਸ ਦੀ ਉਦੋਂ ਕਿਰਪਾ, ਬਾਬਾ ਜੋਗੀ ਪੀਰ ਦੀ, ਜਿੱਥੇ ਗੰਢ ਜੋੜੇ ਲੈ ਕੇ ਆਉਂਦੇ ਨੇ, ਲੰਗਰ ਰੱਖਣ ਵਾਸਤੇ ਆਉਂਦੇ ਨੇ। ਲੋਕਾਂ ਦਾ ਬਹੁਤ ਵੱਡਾ ਪਿਆਰ ਹੈ। ਸਾਰੇ ਨਗਰ ਵਾਸੀ ਜਿਹੜੇ ਆਉਂਦੇ ਨੇ, ਬੜੇ ਧੂਮ ਧਾਮ ਨਾਲ, ਸਰਧਾ ਨਾਲ, ਆਪਦੇ ਪ੍ਰੇਮ ਨਾਲ ਗੰਢ ਜੋੜੇ ਲੈ ਕੇ ਆਉਂਦੇ ਨੇ। ਬਾਬੇ ਜੋਗੀ ਪੀਰ ਦੀ ਇੰਨੀ ਕਿਰਪਾ, ਉਹਨਾਂ ਲੋਕ ਦਾਤਾਂ ਵੱਡੇ ਵੱਡੇ ਦਿੰਦੇ ਨੇ। ਬਾਬਾ ਹਰੀਦਾਸ ਤੇ ਦਾਰੂ ਆਮੋ ਆਮ ਚੜ੍ਹਦੀ ਹੈ। ਇਹ ਵੀ ਬਾਬੇ ਉਹਨਾਂ ਨੇ ਬਾਬੇ ਹਰੀਦਾਸ ਦੀ ਸਮਾਧ ਵੀ ਬਣੀ ਹੋਈ ਹੈ। ਇੱਧਰ ਬਾਬੇ ਜੋਗੀ ਪੀਰ ਦਾ, ਉਹਦੀ ਬੁਲੰਦ ਦੇ ਉੱਤੇ ਸਰਧਾ ਲੋਕ ਮੱਥਾ ਟੇਕਦੇ ਨੇ। ਇਹ ਸਾਲ 'ਚ ਦੋ ਵਾਰੀ ਵਧੀਆ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਪ੍ਰੇਮ ਕਾ ਸਦਕਾ ਨਾਲ ਲੋਕਾਂ ਦੇ ਲੋਕ ਦੂਰ ਦੂਰੋਂ ਮਾਲ ਨਾਭੇ ਤੋਂ, ਨਵਾਬੇ, ਸਾਰੇ ਦੂਰ ਦੂਰੋਂ ਸਮਾਨ ਲੈ ਕੇ ਲੰਗਰ ਲਾ ਕੇ ਲਾਉਂਦੇ ਨੇ। ਜਿਹੜਾ ਦਾਰੂ ਪੀਣ ਦਾ ਉਹ ਮਸਲਾ ਵੀ ਦਾਰੂ ਚੱਲ ਬਾਬੇ ਦਾ ਭੋਗ ਆ, ਉਹ ਤਾਂ ਲੈਣਾ ਜ਼ਰੂਰੀ। ਚੱਲ ਲੋਕਾਂ ਦੇ ਮਾਂ ਦਾ ਲੋਕ ਚੜਾਉਂਦੇ ਨੇ, ਪਰ ਕਿਹੜਾ ਡਿੱਗਣ ਦਾ ਮਤਲਬ ਨਹੀਂ ਹੈਗਾ ਵੀ ਡਿੱਗੇ ਉੱਥੇ ਡਿੱਗੇ ਰਹੋ, ਸੜਕਾਂ ਦੁਰਘਟਨਾ ਨਾ ਵਾਪਰੇ। ਉਹ ਬਾਬੇ ਦੀ ਇੰਨੀ ਕਿਰਪਾ ਕਰ ਕਰ ਅੱਜ ਤੱਕ ਕੋਈ ਗਿਆ ਸੀ ਐਸੀ ਘਟਨਾ ਨਹੀਂ ਹੋਈ। ਦੂਰੋਂ ਲੋਕ ਡਰਾਮਾ ਡਰਾਮਾ ਦਾਰੂ ਢੋਲਾ ਢੋਲ ਲੈ ਕੇ ਆਉਂਦੇ ਨੇ, ਚੰਗਾ ਸਰਾਬ ਲੈ ਕੇ ਸਾਰੇ ਲੋਕ ਸੰਗਤਾਂ ਨੂੰ ਵਰਤਾਉਂਦੇ ਨੇ। ਚੰਗਾ ਪਾਣੀ ਨਹਾਉਣ, ਜਿਹੜਾ ਕੋਈ ਡਿੱਗ ਪੈਂਦਾ ਉਹਨੂੰ ਪਾਣੀ ਸਿਰ 'ਚ ਪਾ ਕੇ ਨਮਾ ਕੇ ਬਹਾਉਂਦੇ ਨੇ, ਪੂਰਾ ਪ੍ਰੇਮ ਨਾਲ ਰੱਖਦੇ ਨੇ। ਇਹੋ ਜਿਹਾ ਕੋਈ ਕੰਮ ਨਹੀਂ ਹੈਗਾ ਜੀ।
ਦੇਖਿਆ ਕਿੰਨਾ ਇਕੱਠ ਹੁੰਦਾ ਮੇਲੇ ਤੇ?
ਹਾਂਜੀ?
ਕਿੰਨਾ ਇਕੱਠ ਹੁੰਦਾ?
ਇਕੱਠ ਦਾ ਕੁਛ ਲੱਖਾਂ ਦੇ ਹਿਸਾਬ ਨਾਲ ਹੁੰਦਾ ਜੀ ਇਕੱਠ ਤਾਂ, ਬਹੁਤ ਦੂਰੋਂ ਆਉਂਦੇ ਨੇ ਜੀ।
ਸੰਦੇਸ਼ ਕੀ ਦੇਣਾ ਚਾਹੋਗੇ?
ਲੋਕਾਂ ਨੂੰ ਸੰਦੇਸ਼ ਇਹ ਆ ਵੀ ਆ ਬਾਬੇ ਦੇ ਮੇਲੇ ਤੇ ਦਰਸ਼ਨ ਮੇਲੇ ਕਰਨ ਜ਼ਰੂਰ ਆਇਆ ਕਰੋ, ਤੁਹਾਨੂੰ ਪਤਾ ਲੱਗੇ ਵੀ ਸਾਡੇ ਸਰਧਾ ਦੁਆਵਾਂ ਪੂਰੀਆਂ ਹੁੰਦੀਆਂ ਨੇ ਕਿ ਨਾ ਹੁੰਦੀਆਂ ਨੇ। ਇਹ ਦੇਖਣ ਵਾਸਤੇ ਜ਼ਰੂਰੀ ਹੈ ਬਾਬੇ ਦੇ ਦਾ ਮੇਲਾ। ਤੁਹਾਡੀ ਸਰਧਾ ਪੂਰੀ ਹੋਊਗੀ, ਮਨੋਕਾਮਨਾ ਪੂਰੀਆਂ ਹੋਣਗੀਆਂ। ਬਾਬਾ ਜੀ ਵੀ ਚੜ੍ਹਦੀ ਕਲਾ ਵਿੱਚ ਰੱਖੂਗਾ ਬਾਰੀ ਦਾ।